ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਬਾਈ, ਥੋੜੇ ਦਿਨ ਪਹਿਲਾਂ ਆਪਣੀ ਇੰਟਰਵਿਊ ਕਰੀ ਤੀ ਸ਼ੌਂਕੀ ਨਿਰਮਾਣ ਨੇ, ਤੇ ਉਹ ਇੰਟਰਵਿਊ ਦੇ ਵਿੱਚੋਂ ਉਹਨੇ ਇੱਕ ਕਲਿੱਪ ਕੱਟ ਕੇ ਪਾਈ ਤੀ, ਜਿਹਦੇ ਵਿੱਚ ਮੈਂ ਬਾਈ ਪਾਲੇ ਨਾਲ ਲੱਗੇ ਹੋਏ ਮੈਚ ਬਾਰੇ ਦੱਸ ਰਿਹਾ ਕਿ ਆਪਾਂ ਨੇ ਬਾਈ ਪਾਲੇ ਤੇ ਕਿਵੇਂ ਦੀਆਂ ਕੌਡੀਆਂ ਪਾਈਆਂ ਸੀਗੀਆਂ ਉਹ। ਤੇ ਉਹ ਕਲਿੱਪ ਉੱਤੇ ਬਾਈ ਪਾਲ ਬਾਈ ਪਾਲੇ ਨੇ ਵੀ ਕਮੈਂਟ ਕਰਕੇ ਦੱਸਿਆ ਕਿ ਇਹ ਗੱਲ ਸੱਚ ਹੈ। ਤੇ ਬਾਈ ਜਿਨ੍ਹਾਂ ਨੇ ਉਹ ਮੈਚ ਦੇਖਿਆ ਉਹਨਾਂ ਨੂੰ ਤਾਂ ਪਤਾ ਹੈ ਨਾ ਬਾਈ ਵੀ ਆਪਾਂ ਨੇ ਕਿੱਦਾਂ ਦੀਆਂ ਕੌਡੀਆਂ ਪਾਈਆਂ ਤੀਆਂ ਬਾਈ ਪਾਲੇ ਤੇ। ਬਾਕੀ ਹਨਾ ਬਾਈ ਨੇ ਆਪ ਵੀ ਕਮੈਂਟ ਕਰਕੇ ਦੱਸਿਆ ਹੈ। ਕਈ ਵਾਰ ਹਨਾ ਕਿਸੇ ਨੂੰ ਹੁੰਦਾ ਬਾਈ ਵੀ ਇਹ ਉਹੀ ਇੰਟਰਵਿਊ 'ਚ ਝੂਠ ਮਾਰੀ ਜਾਂਦਾ ਹੈ ਜੇ ਉਹ ਹਨਾ ਬਾਈ, ਉਹ ਤਾਂ ਕਰਕੇ ਬਾਈ ਆਪਾਂ ਇਹ ਵੀਡੀਓ ਪਾ ਰਹੇ ਹਾਂ ਵੀ ਨਾਲ ਤੁਹਾਨੂੰ ਆਹ ਕਮੈਂਟ ਦਿਖਾ ਰਹੇ ਹਾਂ ਜਿਹੜਾ ਬਾਈ ਪਾਲੇ ਨੇ ਕਮੈਂਟ ਕਰਿਆ ਉਹ ਵੀਡੀਓ ਤੇ, ਨਾਲ ਮੈਂ ਇਹ ਵੀਡੀਓ ਵੀ ਸ਼ੇਅਰ ਕਰੂੰਗਾ ਤੁਹਾਨੂੰ। ਤੇ ਇਹ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਹਨਾ। ਉਹ ਪਾਲੇ ਜਲਾਲਪੁਰੀਆ ਪਹਿਲੀ ਵਾਰ ਆਪਣੇ ਏਰੀਏ 'ਚ ਖੇਡਣ ਆਇਆ ਸੀਗਾ, ਡੜਬੇ ਮੈਚ ਸੀਗਾ ਤੇ ਪਹਿਲੇ ਦਿਨ ਮੰਨ ਲਓ ਸਾਡਾ ਮੈਚ ਆ ਗਿਆ ਸੈਮੀਫਾਈਨਲ ਲੁੱਦਰ ਨਾਲ, ਤੇ ਉਦੋਂ ਇੱਕ ਵਾਰ ਵੀ ਹੁੰਦਾ ਸੀਗਾ।
ਹਾਂ ਜੀ। ਹੂੰ ਹੂੰ ਠੀਕ ਹੈ ਬਾਈ। ਹੂੰ
ਪਾਲੇ ਤੇ ਬਈ ਉਦੋਂ ਮੈਂ ਛੇ ਸੱਤ ਕੌਡੀਆਂ ਪਾਈਆਂ, ਮੈਂ ਰਾਣੇ ਨੇ, ਅਸੀਂ ਨੇ ਜੱਫਾ ਨਹੀਂ ਖਾਧਾ ਬਾਈ।
ਹੂੰ
ਤੇ ਸਾਡੇ ਨਾਲ ਇੱਕ ਰੇਡਰ ਹੋਰ ਖੇਡਿਆ ਸੀਗਾ, ਬਡਰੁੱਖਾਂ ਦਾ ਗਿਆਨੀ ਸੀਗਾ, ਮੈਂ ਹੁਣ ਨਾਮ ਭੁੱਲ ਗਿਆ ਬਾਈ ਉਹਦਾ।
ਠੀਕ ਹੈ ਬਾਈ।
ਚਲੋ ਉਹਦੀ ਅਸੀਂ ਨੇ ਇੱਕ ਰੇਡ ਪਵਾਈ ਸੀਗੀ ਪਹਿਲੀ ਏ, ਉਹ ਜੱਫਾ ਖਾ ਗਿਆ।
ਹੂੰ
ਫਿਰ ਅਸੀਂ ਉਹਨੂੰ ਖੜਾਤਾ ਵੀ ਅਸੀਂ ਆਪ ਪਾ ਲੈਂਦੇ ਹਾਂ ਵੀ ਤੂੰ ਖੜ ਜਾ।
ਹੂੰ ਹੂੰ
ਤੇ ਇੱਕ ਜੱਫਾ ਇਧਰੋਂ ਆਪਣੇ ਜਾਫੀਆਂ ਨੇ ਲਾਤਾ ਸੀਗਾ, ਡੇਢ ਲੁੱਦਰ ਦਾ ਸੀਗਾ, ਤੇ ਆਪਾਂ ਨੇ ਜੱਫਾ ਨਹੀਂ ਖਾਧਾ ਬਾਈ ਆਪਣੀ ਏਰੀਏ 'ਚ ਉਦੋਂ ਪਾਲੇ ਤੋਂ ਜੱਫਾ ਨਹੀਂ ਖਾਧਾ, ਬਹੁਤ ਮਸ਼ਹੂਰੀ ਹੋਈ ਬਾਈ ਉਦੋਂ।
ਠੀਕ ਹੈ ਬਾਈ। ਤਕਰੀਬਨ ਲਾ ਲਾ ਵੀ ਉਹ ਮੈਨੂੰ ਲੱਗਦਾ ਹੁਣ ਤੱਕ ਬੋਲ ਦਿੰਦੇ ਆ ਕਮੈਂਟਰ ਵੀ ਹਾਂ ਕੁੱਲੀ ਭਾਈ ਨੇ ਪਾਲੇ ਬਾਈ ਤੇ ਕਬੱਡੀਆਂ ਪਾਈਆਂ ਸੀ।
ਹਾਂ ਬਾਈ, ਹੁਣ ਤੱਕ ਬੋਲ ਦਿੰਦੇ ਨੇ। ਬਿਲਕੁਲ ਬਾਈ। ਹੁਣ ਮੈਂ ਕਈ ਵਾਰ ਮੰਨ ਲਓ ਫੇਸਬੁੱਕ ਤੇ ਆਪਦੀ ਕੋਈ ਪੁਰਾਣੀ ਉਹ ਚਾੜ ਦਿੰਦਾ ਬਾਈ ਫੋਟੋ ਜਾਂ ਕੋਈ ਵੀਡੀਓ, ਤੇ ਮੈਨੂੰ ਕਈ ਕਮੈਂਟ ਵੀ ਆਏ ਨੇ ਕਈ ਵਾਰ, ਉਹ ਕਹਿੰਦੇ ਬਾਈ ਅਸੀਂ ਨਾ ਤੇਰੀਆਂ ਉਹ ਰੇਡਾਂ ਦੇਖੀਆਂ ਤੀਆਂ ਜਦੋਂ ਤੈਂ ਪਾਲੇ ਜਲਾਲਪੁਰੀਏ ਤੇ ਪਾਈਆਂ ਤੀਆਂ, ਹਾਂ ਵੀ ਸਾਨੂੰ ਅੱਜ ਵੀ ਯਾਦ ਹੈ।
ਹਾਂ, ਬਹੁਤ ਤਗੜਾ ਮੈਚ ਲੱਗਾ ਸੀ ਬਾਈ ਉਹ। ਹੂੰ।